ਐਨਐਸਏ ਨੂੰ ਲੈ ਕੇ ਲਗਾਤਾਰ Punjab ਹਰਿਆਣਾ ਹਾਈ ਕੋਰਟ ਦੇ ਵਿੱਚ ਇਸ ਨੂੰ ਚੁਣੌਤੀ ਦਿੱਤੀ ਗਈ ਹੈ ਕਿ ਜਿਹੜੀ ਉਹਨਾਂ ਦੇ ਉੱਤੇ ਐਨਐਸਏ ਲਗਾਈ ਗਈ ਹੈ ਤੇ ਐਨਐਸਏ ਵਿੱਚ ਜਿਹੜਾ ਵਾਧਾ ਕੀਤਾ ਜਾ ਰਿਹਾ ਹੈ, ਇਹ ਗੈਰ ਸੰਵਿਧਾਨਿਕ ਹੈ, ਜਿਸ ਨੂੰ ਲੈ ਕੇ ਅੱਜ ਇਸ ਦੇ ਉੱਤੇ Punjab ਹਰਿਆਣਾ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ, ਜਿਸ ਦੇ ਵਿੱਚ ਹਾਈ ਕੋਰਟ ਦੇ ਵੱਲੋਂ Punjab ਅਤੇ ਕੇਂਦਰ ਸਰਕਾਰ ਤੋਂ ਜਵਾਬ ਮੰਗਿਆ ਗਿਆ, ਜਿਸ ਤੋਂ ਬਾਅਦ ਹੁਣ ਇਸ ਦੇ ਉੱਤੇ ਵਕੀਲ ਦਾ ਬਿਆਨ ਵੀ ਸਾਹਮਣੇ ਆਇਆ। ਆਖਿਰ ਵਕੀਲ ਨੇ ਜਿਹੜੀ ਅੰਮ੍ਰਿਤਪਾਲ ਸਿੰਘ ਜਾਂ ਫਿਰ ਉਸਦੇ ਸਾਥੀ ਦੇ ਉੱਤੇ ਲੱਗੀ ਐਨਐਸਏ ਨੂੰ ਲੈ ਕੇ ਜਿਹੜੀ ਚੁਣੌਤੀ ਵਾਲੀ ਪਟੀਸ਼ਨ ਸੀ, ਉਸ ਨੂੰ ਲੈ ਕੇ ਕੀ ਜਾਣਕਾਰੀ ਸਾਂਝੀ ਕੀਤੀ ਆ, ਆਓ।
ਜੀ, ਅੱਜ ਜੋ ਕੇਸ ਲੱਗੀ ਹੋਈ ਸੀ ਐਨਐਸਏ ਨੂੰ ਚੈਲੰਜ ਕਰਨ ਵਾਲੇ, ਇੱਕ ਭਾਈ ਅੰਮ੍ਰਿਤਪਾਲ ਸਿੰਘ ਦਾ, ਇੱਕ ਭਾਈ ਗੁਰਮੀਤ ਸਿੰਘ ਬੁੱਕਣ ਵਾਲਾ, ਭਾਈ ਦਲਜੀਤ ਸਿੰਘ ਕਲਸੀ, ਭਾਈ ਕੁਲਵੰਤ ਸਿੰਘ ਰਾਊਕੇ, ਭਾਈ ਬਸੰਤ ਸਿੰਘ ਦੌਲਤਪੁਰਾ, ਭਾਈ ਭਗਵੰਤ ਸਿੰਘ ਪ੍ਰਧਾਨ ਮੰਤਰੀ ਬਾਜੇਕੇ, ਜੋ ਭਾਈ ਪੱਪਲਪ੍ਰੀਤ ਸਿੰਘ, ਇਹਨਾਂ ਸਾਰਿਆਂ ਦੇ ਕੇਸ ਲੱਗੀ ਹੋਈ ਸੀ। ਇਸ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਕੇਸ ਦਾ ਜਵਾਬ ਆ ਚੁੱਕਿਆ ਸੀ ਤੇ ਬਾਕੀ ਸਾਥੀਆਂ ਦੇ ਕੇਸਾਂ ਦੇ ਵਿੱਚ ਅੱਜ Punjab ਸਰਕਾਰ ਨੇ ਜਵਾਬ ਦਾਇਰ ਕਰ ਦਿੱਤਾ ਹੈ। ਪਰ ਜਿਹੜੇ ਉਹਨਾਂ ਦੇ ਜੋ ਸੈਂਟਰ ਸਰਕਾਰ, ਉਹਨਾਂ ਨੇ ਇੱਕ ਦੋ ਜੋ ਦਿਨਾਂ ਦਾ ਸਮਾਂ ਹੋਰ ਮੰਗਿਆ ਤੇ ਉਸ ਤੋਂ ਬਾਅਦ ਉਸ ਵਿੱਚ ਵੀ ਉਹ ਜਵਾਬ ਦਾਇਰ ਕਰਨਗੇ। ਤੇ ਹੁਣ ਜੋ ਭਾਈ ਕੁਲਵੰਤ ਸਿੰਘ ਰਾਊਕੇ ਹੋਰਾਂ ਦਾ ਕੇਸ ਹੈ ਜੋ ਤਿੰਨ ਅਕਤੂਬਰ ਤੇ ਲੱਗਿਆ ਹੋਇਆ ਹੈ, ਉਸ ਦੇ ਨਾਲ ਇਹ ਜੋ ਕੇਸ ਰੱਖ ਦਿੱਤਾ ਗਿਆ। ਸਾਡੀ ਜੋ ਮੇਨ ਜੱਜ ਸਾਹਿਬ ਦੇ ਅੱਗੇ ਜੋ ਮੇਨ ਦਰਖਾਸਤ ਬੇਨਤੀ ਇਹ ਸੀ ਵੀ ਜੋ ਐਨਐਸਏ ਐਕਟ ਹੈ ਜੀ, ਜੋ ਇਹ ਐਕਟ ਡਿਟੈਂਸ਼ਨ ਲੱਗਦੀ ਹੈ, ਇਹ ਜੋ ਡਿਟੈਂਸ਼ਨ ਹੈ ਇਹ ਇੱਕ ਸਾਲ ਤੋਂ ਇਕੱਠੀ ਨਹੀਂ ਲਾ ਸਕਦੇ, ਇਹ ਤਿੰਨ ਤਿੰਨ ਮਹੀਨਿਆਂ ਕਰਕੇ ਐਕਸਟੈਂਡ ਕਰ ਸਕਦਾ ਡੀਸੀ। ਤਾਂ ਉਸ ਚੀਜ਼ ਦੇ ਉੱਪਰ ਸਪੈਸੀਫਿਕਲੀ ਜੱਜ ਸਾਹਿਬ ਨੇ ਜਵਾਬ ਮੰਗਿਆ, ਸਾਰਾ ਰਿਕਾਰਡ ਸਮਨ ਕਰ ਲਿਆ ਕੇਸਾਂ ਦਾ ਤੇ ਇਹਨਾਂ ਨੇ ਕਿਸ ਤਰੀਕੇ ਦੇ ਨਾਲ ਜੋ ਐਨਐਸਏ ਲਾਈ ਹੈ। ਬਾਕੀ ਜੋ ਸਾਡਾ ਦੂਜਾ ਗਰਾਊਂਡ ਹੈ ਵੀ ਜਿਹੜੇ ਗਰਾਊਂਡਸ ਨੇ ਐਨਐਸਏ ਲਾਉਣ ਦੇ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਸਾਥੀਆਂ ਦੇ, ਬੜੇ ਜ਼ਿਆਦਾ ਬੇਹੁਦਾ, ਬੇਤੁਕੇ, ਵੇਗ ਗਰਾਊਂਡਸ। ਜੇ ਆਪਾਂ ਇਹਨਾਂ ਨੂੰ ਦੇਖੀਏ, ਇਹ ਤਾਂ ਉਹੀ ਗੱਲ ਕਰ ਰਹੇ ਨੇ, ਕਰੇ ਕੋਈ ਤੇ ਭਰੇ। ਇਹਦੇ 'ਚ ਕੀ ਹੈ, ਤੁਸੀਂ ਦੇਖ ਲਓ, ਰੋਡੇ ਪਿੰਡ ਕਿਸੇ ਨੇ ਕੋਈ ਸਪੀਚ ਦੇ ਦਿੱਤੀ ਤਾਂ ਉਸ ਨੂੰ ਵੀ ਇਹਨਾਂ ਨੇ ਗਰਾਊਂਡ ਬਣਾ ਲਿਆ। ਤੇ ਉਸ ਤੋਂ ਬਾਅਦ ਜੇ ਆਪਾਂ ਹੋਰ ਦੇਖੀਏ ਵੀ ਕਿਸੇ ਦਾ ਪਰਿਵਾਰ ਕਿਸੇ ਧਰਨੇ ਮੁਜ਼ਾਹਰੇ ਚਲਾ ਗਿਆ, ਕਿਸੇ ਦਾ ਭਰਾ ਚਲਾ ਗਿਆ, ਉਸ ਨੂੰ ਵੀ ਐਨਐਸਏ ਦਾ ਗਰਾਊਂਡ ਬਣਾ ਲਿਆ। ਕੋਈ ਜੇਲਰ ਦੇ ਉੱਪਰ ਨਪੇਨ ਦਾਸ ਜੋ ਉੱਥੇ ਜੇਲਰ ਨੇ, ਉਹਨਾਂ ਦੇ ਸੰਬੰਧਿਤ ਇੱਕ ਪਰਚਾ ਚੁਰਾਸੀ ਨੰਬਰ ਐਫ ਆਈ ਆਰ, ਤਾਂ ਉਸ ਦੇ ਬਾਰੇ ਵੀ ਕੋਈ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਤੇ ਐਨਐਸਏ ਲਾ ਦਿੱਤੀ ਗਈ। ਇੱਥੇ ਨਿੱਤੀ ਜਿਹੜੇ ਬੜੇ ਵੱਡੇ ਵੱਡੇ ਗੈਂਗਸਟਰ ਨੇ, ਉਹ ਨਿੱਤ ਬੈਠ ਕੇ ਜੋ ਲਾਈਵ ਹੁੰਦੇ ਨੇ ਜੇਲ੍ਹਾਂ ਦੇ ਵਿੱਚੋਂ, national ਚੈਨਲਸ ਦੇ ਨਾਲ ਉਹ ਇੰਟਰਵਿਊ ਕਰਦੇ ਨੇ, ਪਰ ਉਹਨਾਂ ਤੇ ਐਨਐਸਏ ਨਹੀਂ ਲਾਈ ਜਾਂਦੀ। ਪਰ ਇਹ ਦੇਖੋ, ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀਆਂ ਦੇ ਉੱਪਰੋਂ ਕੁਝ ਰਿਕਵਰ ਵੀ ਨਹੀਂ ਹੋਇਆ ਫੋਨ ਵਗੈਰਾ, ਤੇ ਤਾਂ ਵੀ ਐਨਐਸਏ ਲਾਈ ਗਈ ਹੈ। ਤਾਂ ਇਸ ਦੇ ਆਧਾਰ ਤੇ ਅਸੀਂ ਇਹਨਾਂ ਨੂੰ ਚੈਲੰਜ ਕੀਤਾ ਹੈ ਤੇ ਸਾਨੂੰ ਉਮੀਦ ਹੈ ਵੀ ਸਾਨੂੰ ਮਾਨਯੋਗ Punjab ਅਤੇ ਹਰਿਆਣਾ ਹਾਈ ਕੋਰਟ ਤੋਂ ਜੋ ਪੂਰਨ ਤੌਰ ਤੇ ਇਨਸਾਫ ਮਿਲੇਗਾ ਤੇ ਜੋ ਅੱਗੇ ਪੈਰਵੀ ਕਰਾਂਗੇ।
अमृतपाल सिंह और उनके जितने साथी थे, उनको स्टेट ऑफ Punjab ने नेशनल सिक्योरिटी एक्ट के तहत डिटेंशन ऑर्डर्स पास करे थे और उनको डिब्रूगढ़ जेल में डिटेन करा था।
पहले भी डिटेंशन ऑर्डर्स पास करे थे, पूरे एक साल के लिए लागू रहे थे और एक साल जिस दिन खत्म हुआ, उसके टाइम उसके बाद उन्होंने फ्रेश डिटेंशन ऑर्डर्स पास करे और पूरे एक साल के लिए और दो हज़ार पच्चीस तक उनको डिटेन करने के ऑर्डर थे। तो ये सारा जो डिटेंशन थी नेशनल सिक्योरिटी एक्ट के तहत, ये हाई कोर्ट में अंडर चैलेंज थी। जो पहले डिटेंशन ऑर्डर्स थे वो भी आज लिस्टेड थे और जो फ्रेश डिटेंशन ऑर्डर पास करे थे वो भी आज लिस्टेड थे बिफोर हाई कोर्ट कि इन सारों को रद्द करा जाए। तो स्टेट ऑफ Punjab ने और यूनियन ऑफ इंडिया ने कुछ केसों में पिछली बार रिप्लाई फाइल करा था, आज अब सारे केसों में रिप्लाई फाइल हो चुका है और जो नेक्स्ट डेट ऑफ हियरिंग है, कोर्ट ने थर्ड अक्टूबर के लिए हाई कोर्ट में रखी है इनकी आ, इनको सुनवाई के लिए। जो
अपने रिप्लाई में ग्राउंड्स क्या दिए?
जो मेन ग्राउंड जो सारे डिटेंशन ऑर्डर जो रिट पिटिशन थी उनमें ये था कि जो ये डिटेंशन ऑर्डर डिस्ट्रिक्ट मजिस्ट्रेट ने पास करा है, एक साल के लिए कर नहीं सकते थे, सिर्फ तीन महीने के लिए कर सकते थे, जो बाद में एक्सटेंड करे जा सकते थे। जो नेशनल सिक्योरिटी एक्ट है वो बहुत ड्रैकोनियन प्रोविजन है, जिसमें जो प्रोसीजर होता है बहुत स्ट्रिक्टली फॉलो करना होता है। जो सारी पिटिशनों में ग्राउंड ये लिए गए थे कि जो प्रोसीजर जो स्टेट ऑफ Punjab ने जो नेशनल सिक्योरिटी एक्ट के तहत जो फॉलो करना चाहिए था वो फॉलो नहीं करा। इस करके जो जो प्रोसीजरल लैप्सेस थे वो सारा मेंशन करके रिट पिटिशंस में लिखा था। स्टेट ऑफ Punjab और यूनियन ऑफ इंडिया ने अपना जवाब दिया है, उन्होंने अपने जो डिसीजंस को डिफेंड करा है, बट जो हाई कोर्ट अब डिसाइड करेगी नेक्स्ट डेट पे कि जो डिटेंशन ऑर्डर्स है लीगल है या इलीगल है।
ਰਿਕਾਰਡ ਵਗੈਰਾ ਵੀ ਮੰਗਣ ਦੀ ਗੱਲ ਆਈ ਹੈ ਸਾਹਮਣੇ ਵੀ ਰਿਕਾਰਡ ਮੰਗਿਆ ਹੋਇਆ।
जो डिस्ट्रिक्ट मजिस्ट्रेट ने जो डिटेंशन ऑर्डर पास करा है वो रिकमेंडेशन ऑफ एसएसपी अमृतसर पे करा है। जो सारा ये डिटेंशन और जो डिटेंशन पास करे इनका सारा रिकॉर्ड हाई कोर्ट ने मांग करी है और इसके बेसिस पे हाई कोर्ट डिसाइड करेगी कि जो डिटेंशन है लीगल है या या फिर इलीगल है या इनको क्वैश करना चाहिए।
ਇਹਦੇ ਵਿੱਚ ਸਾਰੇ ਕੇਸ ਹੀ ਆ ਗਏ ਅੰਮ੍ਰਿਤਪਾਲ, ਉਹਦੇ ਬਾਕੀ ਸਾਥੀਆਂ ਦਾ ਵੀ, ਜਿੰਨਿਆਂ ਦੇ ਐਨਐਸਏ ਵਧਾਏ ਗਏ, ਸਾਰਿਆਂ ਦੇ ਕੇਸ ਵਿੱਚ ਹੀ ਆ ਗਏ?
दो तीन के नहीं है, बट बाकी सबके आ गए हैं। जो प्लीडिंग्स वगैरह सारी कंप्लीट हो चुकी है, जवाब दायर हो चुका है। अब ये तीन अक्टूबर को हियरिंग के लिए।
ਕਿ ਲਗਾਤਾਰ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀ ਜਿਹੜੇ ਕਿ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦੇ ਉੱਤੇ ਐਨਐਸਏ ਤਹਿਤ ਕਾਰਵਾਈ ਹੋਈ ਹੈ, ਪਰ ਲਗਾਤਾਰ ਇਹਨਾਂ ਦਾ ਕਹਿਣਾ ਹੈ ਕਿ ਸਾਡੇ ਉੱਤੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਕਾਰਵਾਈ ਕੀਤੀ ਗਈ ਹੈ, ਜਿਹਦੇ ਚੱਲਦੇ ਉਹਨਾਂ ਦੇ ਵੱਲੋਂ ਲਗਾਤਾਰ Punjab ਹਰਿਆਣਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕਰਕੇ ਆਪਣੇ ਉੱਤੇ ਲੱਗੀ ਐਨਐਸਏ ਨੂੰ ਚੁਣੌਤੀ ਦਿੱਤੀ ਜਾ ਰਹੀ ਹੈ। ਪਰ ਹੁਣ ਦੇਖਣਾ ਹੋਵੇਗਾ ਵੀ ਕੀ Punjab ਅਤੇ ਕੇਂਦਰ ਸਰਕਾਰ।